ਲੁਧਿਆਣਾ ਬਠਿੰਡਾ ਰਾਜਮਾਰਗ ਤੇ ਸੰਨਾਟਾ ਛਾਇਆ ਹੈ। ਅਸਮਾਨ ਦੇ ਵਿੱਚ ਬੱਦਲ ਇਸ ਤਰ੍ਹਾਂ ਮੰਡਰਾ ਰਹੇ ਹਨ ਜਿਵੇਂ ਕਿਸੇ ਵੱਡੇ ਭੇਦ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਹੇ ਹੋਣ। ਗੱਡੀ ਦੇ ਸ਼ੀਸ਼ਿਆਂ ਤੇ ਬਾਰਿਸ਼ ਦੀਆਂ ਤੇਜ਼ ਬੂੰਦਾਂ ਇਸ ਤਰ੍ਹਾਂ ਵੱਜ ਰਹੀਆਂ ਹਨ ਜਿਵੇਂ ਕੁਦਰਤ ਵੀ ਕੋਈ ਖੇਡ ਰਚਣ ਜਾ ਰਹੀ ਹੋਵੇ। ਐਸੇ ਵਸਦੇ ਮੀਂਹ ਦੇ ਵਿੱਚ ਇੱਕ ਚਿੱਟੇ ਰੰਗ ਦੀ ਸਰਕਾਰੀ ਫੋਰਚੂਨਰ ਗੱਡੀ ਤੇਜ਼ੀ ਨਾਲ ਅੱਗੇ ਵਧ ਰਹੀ ਹੈ। ਗੱਡੀ ਦੇ ਵਿੱਚ ਬੈਠੀ ਹੈ SP madam, ਜਿਸ ਦੇ ਚਿਹਰੇ ਤੇ ਥਕਾਵਟ ਸਰੇਆਮ ਨਜ਼ਰ ਆ ਰਹੀ ਹੈ। ਉਹ ਇੱਕ ਜ਼ਰੂਰੀ ਮੀਟਿੰਗ ਤੋਂ, ਜੋ ਕਈ ਘੰਟੇ ਲਗਾਤਾਰ ਚੱਲੀ ਸੀ, ਵਾਪਸ ਆ ਰਹੀ ਹੈ। ਉਸ ਦੀ ਥਕਾਵਟ ਨੂੰ ਦੇਖਦੇ ਅਚਾਨਕ ਹੀ ਗੱਡੀ ਦੇ ਡਰਾਈਵਰ ਅਮਨ ਕਾਂਸਟੇਬਲ ਨੇ ਕਿਹਾ, ਮੈਡਮ ਜੀ, ਮੀਂਹ ਬਹੁਤ ਜ਼ਿਆਦਾ ਹੈ, ਅੱਗੇ ਬੜਾ ਮਸ਼ਹੂਰ ਢਾਬਾ ਹੈ, ਟਰੱਕ ਵਾਲੇ ਉੱਥੇ ਜਾਂਦੇ ਹਨ। ਹਾਲਾਂਕਿ ਤੁਹਾਡੇ ਮਹਿੰਗੇ ਹੋਟਲਾਂ ਵਰਗਾ ਤਾਂ ਨਹੀਂ ਹੈ, ਲੇਕਿਨ ਇਸ ਵਸਦੇ ਮੀਂਹ ਦੇ ਵਿੱਚ ਆਪਾਂ ਝੱਟ ਉੱਥੇ ਰੁਕ ਜਾਵਾਂਗੇ, ਸ਼ਾਇਦ ਮੀਂਹ ਵੀ ਘੱਟ ਹੋ ਜਾਵੇਗਾ ਅਤੇ ਤੁਸੀਂ ਵੀ ਕੁਝ ਖਾ ਲੈਣਾ, ਤੁਹਾਨੂੰ ਸਵੇਰ ਦੀ ਭੁੱਖ ਲੱਗੀ ਹੋਣੀ, ਜੇਕਰ ਕਹੋ ਤਾਂ ਮੈਂ ਉੱਥੇ ਰੁਕ ਸਕਦਾ ਹਾਂ। SP madam ਨੇ ਬਹੁਤ ਸੋਚਿਆ। ਉਹ ਜ਼ਿਆਦਾਤਰ ਇਹੋ ਜਿਹੇ ਹੋਟਲਾਂ ਦੇ ਵਿੱਚ, ਇਹੋ ਜਿਹੇ ਢਾਬਿਆਂ ਦੇ ਵਿੱਚ ਜਾਣਾ ਪਸੰਦ ਨਹੀਂ ਕਰਦੀ ਸੀ। ਉਸ ਨੂੰ ਗੋਪਨੀਯਤਾ ਵਾਲੀ ਜਗ੍ਹਾ ਪਸੰਦ ਸੀ, ਲੇਕਿਨ ਹੁਣ ਵਸਦੇ ਮੀਂਹ ਦੇ ਵਿੱਚ ਕਰ ਵੀ ਕੀ ਸਕਦੀ ਹੈ। ਕਹਿ ਦਿੰਦੀ ਹੈ, ਕੋਈ ਗੱਲ ਨਹੀਂ, ਉੱਥੇ ਰੁਕੋ, ਆਪਾਂ ਉੱਥੇ ਕੁਝ ਦੇਰ ਆਰਾਮ ਕਰ ਲਵਾਂਗੇ। ਡਰਾਈਵਰ ਮੈਡਮ ਦੀ ਗੱਲ ਸੁਣ ਕੇ ਥੋੜੀ ਦੂਰ ਉਸ ਢਾਬੇ ਦੇ ਉੱਪਰ ਆਪਣੀ ਗੱਡੀ ਰੋਕ ਦਿੰਦਾ ਹੈ, ਮੈਡਮ ਦੇ ਉੱਪਰ ਛਤਰੀ ਕਰਦਾ ਹੈ ਅਤੇ ਦੋਵੇਂ ਜਣੇ ਸਿਕਿਉਰਿਟੀ ਗਾਰਡਾਂ ਦੇ ਸਮੇਤ ਢਾਬੇ ਦੇ ਵਿੱਚ ਪਹੁੰਚ ਜਾਂਦੇ ਹਨ। ਢਾਬੇ ਵਾਲਾ ਵੀ ਹੈਰਾਨ ਹੈ ਵੀ ਅੱਜ SP madam, ਸ਼ਹਿਰ ਦੀ ਇੰਨੀ ਵੱਡੀ ਪੁਲਿਸ ਅਧਿਕਾਰੀ, ਸਾਡੇ ਮਾਮੂਲੀ ਢਾਬੇ ਦੇ ਵਿੱਚ ਆਈ ਹੈ। ਸਾਰੇ ਮੈਡਮ ਦੀ ਆਓ ਭਗਤ ਦੇ ਵਿੱਚ ਲੱਗ ਜਾਂਦੇ ਹਨ। ਢਾਬੇ ਵਾਲਾ ਕਹਿੰਦਾ ਹੈ, ਦੱਸੋ ਮੈਡਮ ਜੀ, ਤੁਹਾਨੂੰ ਕੀ ਚਾਹੀਦਾ ਹੈ? ਅੱਜ ਤੁਹਾਡੇ ਲਈ ਕੀ ਲੈ ਕੇ ਆਈਏ? ਸਾਡੇ ਢਾਬੇ ਦੇ ਆਲੂ ਦੇ ਪਰੌਂਠੇ ਬੜੇ ਮਸ਼ਹੂਰ ਹਨ, ਜੇਕਰ ਤੁਸੀਂ ਇੱਕ ਵਾਰ ਖਾ ਲਓਗੇ ਨਾ, ਤੁਸੀਂ ਸਾਨੂੰ ਯਾਦ ਰੱਖੋਗੇ। ਮੈਡਮ ਗੱਲ ਸੁਣਦੀ ਹੈ, ਕੋਈ ਗੱਲ ਨਹੀਂ, ਤੁਸੀਂ ਆਲੂ ਦੇ ਪਰੌਂਠੇ ਲੈ ਆਓ, ਨਾਲ ਇੱਕ ਸੋਹਣੀ ਜਿਹੀ ਚਾਹ ਬਣਾ ਲਿਓ, ਮੇਰਾ ਜੀ ਥੋੜਾ ਖੁਸ਼ ਹੋ ਜਾਵੇਗਾ, ਸਵੇਰ ਦੀ ਥਕਾਵਟ ਹੈ, ਬੜੀ ਨੀਂਦ ਆ ਰਹੀ ਹੈ, ਨੀਂਦ ਵੀ ਥੋੜੀ ਦੂਰ ਹੋ ਜਾਵੇਗੀ। ਮੈਡਮ ਦੀ ਗੱਲ ਸੁਣ ਕੇ ਤੁਰੰਤ ਢਾਬੇ ਵਾਲਾ ਪਰੌਂਠੇ ਮੰਗਵਾਉਣ ਚਲਾ ਜਾਂਦਾ ਹੈ। ਮੈਡਮ ਉੱਥੇ ਮੀਂਹ ਦੇ ਕਿਨਾਰੇ ਖੇਤਾਂ ਵਾਲੇ ਪਾਸੇ ਬੈਠੀ ਹੈ। ਉੱਥੋਂ ਉਸ ਨੂੰ ਸ਼ਾਂਤ ਨਜ਼ਾਰਾ ਦੇਖਣਾ ਬੜਾ ਪਸੰਦ ਆ ਰਿਹਾ ਹੈ। ਵਸਦਾ ਮੀਂਹ ਉਸਦੇ ਮਨ ਨੂੰ ਮੋਹ ਰਿਹਾ ਹੈ, ਸਾਰੇ ਦਿਨ ਦੀ ਥਕਾਵਟ ਨੂੰ ਲਾਹ ਰਿਹਾ ਹੈ। ਅਚਾਨਕ ਮੈਡਮ ਜਦੋਂ ਇੱਧਰ ਉੱਧਰ ਢਾਬੇ ਵੱਲ ਦੇਖ ਰਹੀ ਹੈ, ਉਸ ਦੀ ਨਿਗਾਹ ਇੱਕ ਬੜੇ ਕਮਜ਼ੋਰ ਜਿਹੇ ਅੱਧ ਮਰੇ ਬੰਦੇ ਤੇ ਪੈਂਦੀ ਹੈ। ਉਸ ਦਾ ਚਿਹਰਾ ਕੁਝ ਦੇਖਿਆ ਦੇਖਿਆ ਲੱਗਦਾ ਹੈ, ਲੇਕਿਨ ਕਾਫੀ ਦੂਰ ਹੈ, ਕੁਝ ਸਾਫ਼ ਨਜ਼ਰ ਨਹੀਂ ਆ ਰਿਹਾ। ਅਚਾਨਕ ਹੀ ਉਸ ਵੱਲ ਥੋੜਾ ਗੌਰ ਨਾਲ ਦੇਖਦੀ ਹੈ, ਉਹੀ ਕੱਦ ਕਾਠ, ਉਹੀ ਸਾਰਾ ਕੁਝ, ਜਿਵੇਂ ਸਾਰਾ ਕੁਝ ਜਾਣਿਆ ਪਹਿਚਾਣਿਆ ਹੋਵੇ, ਜਿਵੇਂ ਇਸ ਚਿਹਰੇ ਨੂੰ ਉਸਨੇ ਸਾਲਾਂ ਬੱਧੀ ਤੱਕ ਦੇਖਿਆ ਹੋਵੇ, ਚੰਗੀ ਤਰ੍ਹਾਂ ਜਾਣਦੀ ਹੋਵੇ, ਲੇਕਿਨ ਜ਼ਿਆਦਾ ਧਿਆਨ ਨਹੀਂ ਦਿੰਦੀ। ਸੋਚਦੀ ਹੈ, ਕੋਈ ਗੱਲ ਨਹੀਂ, ਮੇਰਾ ਵਹਿਮ ਹੋਣਾ, ਆਪੇ ਹਟ ਜਾਵੇਗਾ, ਸ਼ਾਇਦ ਸਾਰੇ ਦਿਨ ਦੀ ਥਕਾਵਟ ਹੈ। ਲੇਕਿਨ ਥੋੜੇ ਸਮੇਂ ਬਾਅਦ ਜਿਵੇਂ ਹੀ ਢਾਬੇ ਵਾਲੇ ਨੇ ਆਵਾਜ਼ ਮਾਰੀ, ਉਹ ਜੱਸੇ, ਕਿੰਨਾ ਸਮਾਂ ਹੋ ਗਿਆ ਗਾਹਕਾਂ ਨੂੰ ਉੱਠੇ ਨੂੰ, ਹਜੇ ਤੱਕ ਤੇਰੇ ਤੋਂ ਭਾਂਡੇ ਨਹੀਂ ਚੱਕੇ ਗਏ, ਹੋਰ ਵੀ ਗਾਹਕ ਆਉਣ ਵਾਲੇ ਹਨ, ਦੇਖ ਐਡੀ ਵੱਡੀ ਅਫਸਰ ਬੈਠੀ ਹੈ, ਤੂੰ ਮੇਰੇ ਢਾਬੇ ਦੀ ਇੱਜ਼ਤ ਨੂੰ ਮਿੱਟੀ ਵਿੱਚ ਮਿਲਾ ਦੇਵੇਂਗਾ, ਕੀ ਕਹਿਣਗੇ ਗਾਹਕ?
ਕੀ ਕਹਿਣਗੇ ਅਫਸਰ? ਜਲਦੀ ਚੱਕ ਆਹ ਜੂਠੇ ਭਾਂਡਿਆਂ ਨੂੰ, ਕਿੰਨੇ ਭੈੜੇ ਲੱਗਦੇ ਹਨ। ਜਿਵੇਂ ਹੀ ਜੱਸਾ ਅੱਗੇ ਆਇਆ ਤਾਂ ਪਹਿਲੀ ਗੱਲ ਤਾਂ ਜੱਸੇ ਦਾ ਨਾਮ ਸੁਣ ਕੇ SP ਮੈਡਮ ਦੇ ਹੋਸ਼ ਉੱਡ ਗਏ। ਉਸ ਨੂੰ ਕੁਝ ਯਾਦ ਨਹੀਂ ਰਿਹਾ, ਹੱਕੀ ਬੱਕੀ ਰਹਿ ਗਏ, ਜਿਵੇਂ ਕਿ ਕਿਸੇ ਨੇ ਬਿਜਲੀ ਦਾ ਵੱਡਾ ਝਟਕਾ ਉਸ ਨੂੰ ਦਿੱਤਾ ਹੋਵੇ। ਜੱਸਾ ਜੋ ਕਿ 10 ਸਾਲ ਪੁਰਾਣੇ ਵੱਡੇ ਧੋਖੇ ਨਾਲ ਜੁੜਿਆ ਹੈ, ਧੋਖਾ ਜੋ ਕਿ ਉਸਦੇ ਆਪਣੇ ਭਰਾ ਨੇ ਦਿੱਤਾ ਸੀ। ਜਿਵੇਂ ਹੀ ਜੱਸਾ ਥੋੜਾ ਨੇੜੇ ਆਇਆ ਨਾ, ਉਸ ਮੇਜ਼ ਤੇ ਪਏ ਭਾਂਡਿਆਂ ਨੂੰ ਚੁੱਕਣ ਲੱਗਾ। ਅਚਾਨਕ SP ਮੈਡਮ ਦੀ ਨਿਗਾਹ ਉਸਦੇ ਚਿਹਰੇ ਤੇ ਪਈ। ਚਿਹਰੇ ਤੇ ਇੱਕ ਵੱਡਾ ਤਿਲ ਹੈ ਜੋ ਕਿ ਉਸਦੀ ਸੱਜੀ ਅੱਖ ਦੇ ਬਿਲਕੁਲ ਨਜ਼ਦੀਕ ਹੈ। ਉਸ ਤਿਲ ਨੂੰ ਦੇਖਦਿਆਂ ਮੈਡਮ ਦੇ ਹੱਥੋਂ ਪਾਣੀ ਦਾ ਗਿਲਾਸ ਡਿੱਗਣ ਹੀ ਵਾਲਾ ਸੀ। ਆਪਣੇ ਆਪ ਨੂੰ ਬਹੁਤ ਔਖੀ ਸੰਭਾਲਦੀ ਹੈ। ਮੈਡਮ ਦੇ ਉੱਡੇ ਹੋਸ਼ ਦੇਖ ਕੇ ਆਸ-ਪਾਸ ਖੜੇ ਕਾਂਸਟੇਬਲ ਵੀ ਹੈਰਾਨ ਰਹਿ ਜਾਂਦੇ ਹਨ। ਜਿਨ੍ਹਾਂ ਨੇ ਕਦੇ ਮੈਡਮ ਨੂੰ ਹੈਰਾਨ ਨਹੀਂ ਦੇਖਿਆ, ਉਹਨਾਂ ਨੇ ਸਿਰਫ ਮੈਡਮ ਦਾ ਰੋਹਬ ਦੇਖਿਆ ਸੀ। ਅੱਜ ਮੈਡਮ ਨੂੰ ਇਸ ਤਰ੍ਹਾਂ ਹੈਰਾਨ ਹੋਈ ਦੇਖ ਉਹ ਵੀ ਚੁੱਪ ਨਹੀਂ ਰਹਿ ਪਾਉਂਦੇ। ਅਮਨ, ਜੋ ਕਿ ਮੈਡਮ ਦਾ ਡਰਾਈਵਰ ਹੈ, ਪੁੱਛਦਾ ਹੈ, ਕੀ ਗੱਲ ਹੋ ਗਈ ਮੈਡਮ, ਤੁਸੀਂ ਇੰਨਾ ਹੈਰਾਨ ਕਿਉਂ ਹੋ? ਅੱਗੋਂ ਕੁਝ ਨਹੀਂ ਬੋਲਦੀ, ਬਸ ਉਸੇ ਆਦਮੀ ਨੂੰ ਦੇਖ ਰਹੀ ਹੈ। ਉਸੇ ਆਦਮੀ ਨੂੰ ਜੋ ਕਿ ਉੱਥੇ ਭਾਂਡੇ ਮਾਂਜ ਰਿਹਾ ਹੈ। ਉਸ ਨੂੰ ਇੰਜ ਦੇਖ ਰਹੀ ਹੈ ਜਿਵੇਂ ਕਿ ਕਿੰਨੇ ਹੀ ਸਾਲ ਪੁਰਾਣਾ ਰਿਸ਼ਤਾ ਹੋਵੇ। ਅਚਾਨਕ ਆਪਣੀ ਜਗ੍ਹਾ ਤੋਂ ਉੱਠਦੀ ਹੈ। ਉਹ ਆਦਮੀ ਜੋ ਕਿ ਬਿਲਕੁਲ ਉਸਦੇ ਭਰਾ ਵਰਗਾ ਦਿਖ ਰਿਹਾ ਸੀ, ਉਹ ਭਰਾ ਜਿਸ ਨੂੰ ਦੇਖਦੇ ਸਾਰ, ਜਿਸ ਦੇ ਬਾਰੇ ਸੋਚਦੇ ਸਾਰ 10 ਸਾਲ ਪੁਰਾਣੇ ਉਸ ਵੱਡੇ ਧੋਖੇ ਦੀ ਯਾਦ ਆਉਂਦੀ ਹੈ, ਜਿਸ ਬਾਰੇ ਸੋਚ ਕੇ ਸ਼ਾਇਦ ਉਸਦੇ ਲੂੰ ਕੰਡੇ ਖੜੇ ਹੋ ਜਾਂਦੇ ਹਨ। ਉਹ ਭਰਾ, ਉਹ 50,000 ਰੁਪਇਆ ਅਤੇ ਬਠਿੰਡਾ ਸ਼ਹਿਰ, ਜਿਸ ਦੇ ਵਿੱਚ ਉਸ ਨੂੰ ਸਿਰਫ 50,000 ਰੁਪਏ ਦੇ ਵਿੱਚ ਵੇਚ ਦਿੱਤਾ ਗਿਆ ਸੀ, ਜਿਸ ਦੇ ਵਿੱਚ ਉਸ ਨਾਲ ਇੰਨਾ ਜ਼ੁਲਮ ਹੋਇਆ, ਇੰਨਾ ਕੁਝ ਹੋਇਆ, ਅੱਜ ਉਹ ਇਸ ਮੁਕਾਮ ਤੇ ਹੈ। ਜਿਵੇਂ ਹੀ ਅੱਗੇ ਗਈ ਨਾ, ਆਪਣੇ ਭਰਾ ਵਰਗੇ ਦਿਖਣ ਵਾਲੇ ਉਸ ਆਦਮੀ ਨਾਲ ਜੋ ਉਸਨੇ ਕੀਤਾ, ਸਾਰੇ ਜਣੇ ਹੈਰਾਨ ਰਹਿ ਗਏ, ਕੱਲੇ ਕੱਲੇ ਦੇ ਹੋਸ਼ ਉੱਡ ਗਏ। ਆਖਿਰਕਾਰ ਕੌਣ ਸੀ ਉਹ ਮੁੰਡਾ? ਕੀ ਉਹ ਸੱਚਮੁੱਚ SP ਮੈਡਮ ਦਾ ਭਰਾ ਸੀ ਜਾਂ ਫਿਰ SP ਮੈਡਮ ਨੂੰ ਕੋਈ ਭੁਲੇਖਾ ਲੱਗਿਆ ਸੀ? ਕੌਣ ਸੀ SP ਮੈਡਮ ਦਾ ਭਰਾ ਜਿਸ ਨੇ 50,000 ਰੁਪਏ ਦੇ ਵਿੱਚ ਇੰਨਾ ਵੱਡਾ ਧੋਖਾ ਦਿੱਤਾ? ਆਖਿਰਕਾਰ ਕੀ ਕੀਤਾ ਸੀ, ਕੀ ਹਾਲਾਤ ਸੀ ਉਸ ਸਮੇਂ? ਜਾਣਨ ਦੇ ਲਈ ਬਣੇ ਰਹੋ ਜੀ ਵੀਡੀਓ ਦੇ ਅੰਤ ਤੱਕ। ਕੀ ਹੋਇਆ ਇਸ ਤੋਂ ਬਾਅਦ, ਜਾਣ ਕੇ ਤੁਹਾਡੇ ਵੀ ਉੱਡ ਜਾਣੇ ਹੋਸ਼। ਹਾਂਜੀ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਜਾਣੂ ਕਰਾਵਾਂਗੇ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਬੇਨਤੀ ਹੈ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਦੋਸਤੋ, ਬਿਨਾਂ ਦੇਰ ਕੀਤਿਆਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ ਵੀਡੀਓ। ਬਠਿੰਡਾ ਜ਼ਿਲ੍ਹੇ ਦੇ ਇੱਕ ਛੋਟੇ ਜਿਹੇ ਪਿੰਡ ਰਾਏਪੁਰ ਦੇ ਵਿੱਚ ਇੱਕ ਬਹੁਤ ਹੀ ਗਰੀਬ ਪਰਿਵਾਰ ਵਸਦਾ ਸੀ। ਪਿਤਾ, ਮਾਤਾ ਅਤੇ ਦੋ ਮਾਸੂਮ ਬੱਚੇ, ਧੀ ਹਰਮਨ, ਜਿਸ ਨੂੰ ਘਰ ਦੇ ਵਿੱਚ ਪਿਆਰ ਨਾਲ ਪਰੀ ਕਹਿੰਦੇ ਸਨ, ਅਤੇ ਪੁੱਤਰ ਜੱਸਾ। ਹਰਮਨ ਭਾਵੇਂ ਉਮਰ ਵਿੱਚ ਬਹੁਤ ਛੋਟੀ ਸੀ, ਪਰ ਬਹੁਤ ਸਮਝਦਾਰ ਅਤੇ ਪੜ੍ਹਾਈ ਦੇ ਵਿੱਚ ਬਹੁਤ ਤੇਜ਼ ਸੀ। ਜੱਸਾ ਉਸ ਤੋਂ 2 ਸਾਲ ਵੱਡਾ ਸੀ ਅਤੇ ਆਪਣੀ ਭੈਣ ਦੀ ਜਾਨ ਸੀ। ਉਹ ਦੋਵੇਂ ਇੱਕ ਦੂਜੇ ਤੋਂ ਬਿਨਾਂ ਇੱਕ ਪਲ ਵੀ ਰਹਿ ਨਹੀਂ ਸਕਦੇ ਸਨ, ਪਰ ਉਹਨਾਂ ਦੇ ਸੁਪਨਿਆਂ ਦਾ ਮਹਿਲ ਗਰੀਬੀ ਦੇ ਹਨੇਰੇ ਵਿੱਚ ਢਹਿ ਢੇਰੀ ਹੋ ਚੁੱਕਿਆ ਸੀ। ਉਹਨਾਂ ਦੇ ਪਿਤਾ ਖੇਤਾਂ ਵਿੱਚ ਦਿਹਾੜੀ ਮਜ਼ਦੂਰੀ ਕਰਦੇ। ਇੱਕ ਦਿਨ ਕੰਮ ਕਰਦੇ ਹੋਏ ਉਹਨਾਂ ਨੂੰ ਅਚਾਨਕ ਤੇਜ਼ ਬੁਖਾਰ ਹੋ ਗਿਆ, ਜੋ ਬਾਅਦ ਦੇ ਵਿੱਚ ਗੰਭੀਰ ਬਿਮਾਰੀ ਵਿੱਚ ਬਦਲ ਗਿਆ। ਪਿੰਡ ਦੇ ਡਾਕਟਰਾਂ ਨੇ ਹੱਥ ਖੜੇ ਕਰ ਦਿੱਤੇ ਅਤੇ ਸ਼ਹਿਰ ਦੇ ਵਿੱਚ ਵੱਡੇ ਹਸਪਤਾਲ ਲਿਜਾਣ ਦੀ ਸਲਾਹ ਦਿੱਤੀ, ਜਿੱਥੇ ਇਲਾਜ ਦੇ ਲਈ ਘੱਟੋ-ਘੱਟ 50,000 ਰੁਪਏ ਦੀ ਲੋੜ ਸੀ। ਇਹ ਰਕਮ ਉਸ ਪਰਿਵਾਰ ਲਈ ਇੱਕ ਪਹਾੜ ਦੇ ਵਾਂਗ ਸੀ, ਜੋ ਕਿ ਉਸ ਸਮੇਂ ਉਹਨਾਂ ਦੇ ਕੋਲ ਨਹੀਂ ਸੀ। ਘਰ-ਬਾਰ ਸਾਰਾ ਕੁਝ ਵੇਚਣਾ ਪੈ ਗਿਆ। ਮਾਤਾ ਨੇ ਪਿੰਡ ਦੇ ਹਰ ਇੱਕ ਘਰ ਦੇ ਦਰਵਾਜ਼ੇ ਤੇ ਮਿੰਨਤਾਂ ਕੀਤੀਆਂ, ਪਰ ਕੋਈ ਮਦਦ ਲਈ ਅੱਗੇ ਨਹੀਂ ਆਇਆ। ਰਿਸ਼ਤੇਦਾਰਾਂ ਨੇ ਵੀ ਮੂੰਹ ਫੇਰ ਲਿਆ। ਜੱਸਾ, ਜੋ ਉਸ ਵੇਲੇ 17 ਸਾਲ ਦਾ ਸੀ, ਆਪਣੇ ਪਿਤਾ ਨੂੰ ਬਿਸਤਰੇ ਤੇ ਦਰਦ ਨਾਲ ਤੜਫਦਿਆਂ ਦੇਖ ਕੇ ਰਾਤਾਂ ਨੂੰ ਸੌ ਨਹੀਂ ਪਾਉਂਦਾ ਸੀ। ਉਸ ਦੀਆਂ ਅੱਖਾਂ ਵਿੱਚ ਬੇਬਸੀ ਦੇ ਹੰਝੂ ਸਨ, ਪਰ ਉਸ ਨੂੰ ਕੋਈ ਰਾਹ ਨਹੀਂ ਸੀ ਦਿਖਦਾ। ਇੱਕ ਦਿਨ ਨਿਰਾਸ਼ ਹੋ ਕੇ ਜੱਸਾ ਕੰਮ ਦੀ ਭਾਲ ਦੇ ਵਿੱਚ ਬਠਿੰਡਾ ਸ਼ਹਿਰ ਗਿਆ। ਉੱਥੇ ਉਸ ਦੀ ਮੁਲਾਕਾਤ ਇੱਕ ਦਲਾਲ ਸੁਖੇ ਨਾਲ ਹੋਈ। ਸੁਖੇ ਨੇ ਜੱਸੇ ਦੇ ਹਾਲਾਤ ਨੂੰ ਤੜ ਲਿਆ ਅਤੇ ਉਸ ਦੀ ਮਜਬੂਰੀ ਦਾ ਫਾਇਦਾ ਚੁੱਕਣ ਦਾ ਸੋਚਿਆ। "ਮੈਂ ਤੇਰੇ ਪਿਓ ਦਾ ਇਲਾਜ ਕਰਵਾ ਸਕਦਾ ਹਾਂ ਬੱਚੇ," ਸੁਖੇ ਨੇ ਕਿਹਾ। "ਮੈਂ 50,000 ਦਾ ਪ੍ਰਬੰਧ ਕਰਾਂਗਾ, ਪਰ ਤੈਨੂੰ ਬਦਲੇ ਦੇ ਵਿੱਚ ਕੁਝ ਤਾਂ ਦੇਣਾ ਪਵੇਗਾ। ਦੇਖ, ਅੱਜ ਕੱਲ ਕੋਈ ਫ੍ਰੀ ਦੇ ਵਿੱਚ ਕੁਝ ਨਹੀਂ ਕਰਦਾ। ਇਹ ਤਾਂ ਫਿਰ ਵੀ ਮੈਂ 50,000 ਰੁਪਏ ਦੇਣ ਲੱਗਾ ਹਾਂ।" ਜੱਸੇ ਦੀਆਂ ਅੱਖਾਂ ਵਿੱਚ ਇੱਕ ਪਲ ਲਈ ਚਮਕ ਆ ਗਈ। "ਕੀ ਕਰਨਾ ਪਵੇਗਾ?" "ਮੈਂ ਕੁਝ ਵੀ ਕਰਾਂਗਾ, ਆਪਣੇ ਆਪ ਨੂੰ ਵੇਚ ਸਕਦਾ ਹਾਂ," ਸੁਖੇ ਨੇ ਇੱਕ ਸ਼ੈਤਾਨੀ ਮੁਸਕਾਨ ਨਾਲ ਕਿਹਾ। "ਤੇਰੀ ਛੋਟੀ ਭੈਣ ਹਰਮਨ ਨੂੰ ਕੁਝ ਸਮੇਂ ਲਈ ਇੱਕ ਅਮੀਰ ਪਰਿਵਾਰ ਕੋਲ ਛੱਡਣਾ ਪਵੇਗਾ। ਉਸ ਦੀ ਦੇਖਭਾਲ ਕਰਨਗੇ ਅਤੇ ਬਦਲੇ ਦੇ ਵਿੱਚ ਤੈਨੂੰ ਇਹ ਪੈਸੇ ਮਿਲਣਗੇ।" ਜੱਸੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਸ ਦੀ ਆਤਮਾ ਨੂੰ ਸ਼ਹੀਦ ਕਰ ਦਿੱਤਾ ਹੋਵੇ। ਆਪਣੀ ਭੈਣ, ਆਪਣੀ ਜਾਨ ਤੋਂ ਪਿਆਰੀ ਭੈਣ ਨੂੰ ਵੇਚਣਾ! ਉਸਨੇ ਤੁਰੰਤ ਇਨਕਾਰ ਕਰ ਦਿੱਤਾ, ਪਰ ਸੁਖੇ ਨੇ ਉਸ ਨੂੰ ਆਪਣੇ ਪਿਤਾ ਦੇ ਹਾਲਾਤ ਦੀ ਯਾਦ ਦਿਵਾਈ ਅਤੇ ਉਸ ਨੂੰ ਮਜਬੂਰ ਕੀਤਾ। "ਸੋਚ ਲੈ, ਜਾਂ ਤਾਂ ਭੈਣ ਜਾਂ ਪਿਓ। ਕੀ ਹੋਇਆ, 2-4 ਸਾਲਾਂ ਬਾਅਦ ਆਪੇ ਮੁੜ ਆਵੇਗੀ। ਇੱਥੇ ਕੰਮ ਹੀ ਕਰਵਾਉਣਾ ਹੈ, ਇੱਥੇ ਕੁਝ ਗਲਤ ਨਹੀਂ ਹੈ, ਬਸ ਅਮੀਰ ਘਰ ਦੇ ਵਿੱਚ ਕੰਮ ਕਰਨਾ ਪੈਣਾ ਹੈ।" ਰਾਤ ਭਰ ਜੱਸੇ ਨੇ ਆਪਣੇ ਆਪ ਨਾਲ ਯੁੱਧ ਕੀਤਾ। ਇੱਕ ਪਾਸੇ ਪਿਆਰ ਭਰੀ ਹਰਮਨ ਦਾ ਮਾਸੂਮ ਚਿਹਰਾ, ਦੂਜੇ ਪਾਸੇ ਪਿਤਾ ਦੀ ਮੌਤ ਦਾ ਡਰ। ਉਸਨੇ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਅਰਮਾਨ ਦੇਖਿਆ, "ਵਾਹਿਗੁਰੂ, ਮੈਨੂੰ ਮਾਫ ਕਰੀਂ।" ਸਵੇਰ ਹੁੰਦੇ ਸਾਰ ਉਸਨੇ ਇੱਕ ਅਜਿਹਾ ਦਰਦਨਾਕ ਫੈਸਲਾ ਲਿਆ ਜਿਸ ਨੇ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦਿੱਤਾ। ਅਗਲੇ ਦਿਨ ਜੱਸੇ ਨੇ ਆਪਣੀ ਮਾਂ ਤੋਂ ਚੋਰੀ ਹਰਮਨ ਨੂੰ ਆਪਣੇ ਨਾਲ ਬਠਿੰਡਾ ਲੈ ਗਿਆ। ਹਰਮਨ ਖੁਸ਼ ਸੀ ਵੀ ਉਹ ਭਾਜੀ ਨਾਲ ਸ਼ਹਿਰ ਵਿੱਚ ਘੁੰਮਣ ਜਾ ਰਹੀ ਹੈ। ਉਸ ਨੂੰ ਨਹੀਂ ਪਤਾ ਸੀ ਕਿ ਉਸ ਦਾ ਭਰਾ ਉਸ ਨੂੰ ਕਿੱਥੇ ਲੈ ਕੇ ਜਾ ਰਿਹਾ ਹੈ। ਬਠਿੰਡਾ ਪਹੁੰਚ ਕੇ ਸੁੱਖਾ ਉਹਨਾਂ ਨੂੰ ਇੱਕ ਘਰ ਦੇ ਵਿੱਚ ਲੈ ਗਿਆ। ਜੱਸੇ ਨੇ ਕੰਬਦੇ ਹੱਥਾਂ ਨਾਲ ਸੁੱਖੇ ਤੋਂ 50,000 ਰੁਪਏ ਲਏ ਅਤੇ ਆਪਣੀ ਮਾਸੂਮ ਭੈਣ ਨੂੰ ਉਹਨਾਂ ਲੋਕਾਂ ਦੇ ਹਵਾਲੇ ਕਰ ਦਿੱਤਾ। ਹਰਮਨ ਨੂੰ ਕੁਝ ਸਮਝ ਨਹੀਂ ਆਇਆ। "ਭਾਜੀ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਵੀ ਤੁਹਾਡੇ ਨਾਲ ਜਾਵਾਂਗੀ।" ਉਸਨੇ ਜੱਸੇ ਦਾ ਹੱਥ ਫੜ ਲਿਆ, ਪਰ ਜੱਸੇ ਨੇ ਆਪਣਾ ਹੱਥ ਝਟਕੇ ਨਾਲ ਛੁਡਾਇਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ, ਪਰ ਉਸਨੇ ਮੂੰਹ ਮੋੜ ਲਿਆ ਅਤੇ ਤੇਜ਼ੀ ਨਾਲ ਉੱਥੋਂ ਭੱਜ ਗਿਆ। ਆਪਣੀ ਭੈਣ ਦੀਆਂ ਮਾਸੂਮ ਚੀਕਾਂ ਨੂੰ ਪਿੱਛੇ ਛੱਡ ਗਿਆ।
ਜੱਸਾ ਘਰ ਪਹੁੰਚਿਆ, ਪੈਸੇ ਆਪਣੀ ਮਾਂ ਨੂੰ ਦਿੱਤੇ ਅਤੇ ਬਿਨਾਂ ਕੁਝ ਦੱਸੇ ਪਿਤਾ ਦੇ ਇਲਾਜ ਦਾ ਇੰਤਜ਼ਾਰ ਕੀਤਾ। ਪਿਤਾ ਦੀ ਜਾਨ ਤਾਂ ਬਚ ਗਈ, ਪਰ ਜੱਸੇ ਦੀ ਆਤਮਾ ਤੇ ਇੱਕ ਅਮਿੱਟ ਜ਼ਖਮ ਬਣ ਗਿਆ। ਉਹ ਰਾਤਾਂ ਨੂੰ ਸੌ ਨਹੀਂ ਪਾਉਂਦਾ ਸੀ। ਉਸ ਦੀ ਭੈਣ ਕਿੱਥੇ ਹੈ, ਕਿਸ ਹਾਲਾਤ ਵਿੱਚ ਹੈ, ਉਹ ਨਹੀਂ ਜਾਣਦਾ ਸੀ। ਉਸਨੇ ਕਈ ਵਾਰ ਸੁੱਖੇ ਨੂੰ ਪੁੱਛਿਆ, ਪਰ ਉਹ ਕਦੇ ਸਹੀ ਜਵਾਬ ਨਹੀਂ ਦਿੰਦਾ ਸੀ। ਹਰਮਨ ਦੀ ਮਾਂ ਨੇ ਬਹੁਤ ਰੋਇਆ ਅਤੇ ਕੁਝ ਸਮੇਂ ਬਾਅਦ ਹਰਮਨ ਦੇ ਗਮ ਵਿੱਚ ਹੀ ਇਸ ਦੁਨੀਆ ਤੋਂ ਚਲੀ ਗਈ। ਜੱਸਾ ਇਕੱਲਾ ਰਹਿ ਗਿਆ, ਗੁਨਾਹ ਦੇ ਭਾਰੀ ਬੋਝ ਨਾਲ ਦੱਬਿਆ ਹੋਇਆ। ਜਦੋਂ ਜੱਸੇ ਨੇ ਹਰਮਨ ਨੂੰ ਵੇਚਿਆ, ਹਰਮਨ ਨੂੰ ਇੱਕ ਅਜਿਹੇ ਘਰ ਦੇ ਵਿੱਚ ਲਿਆ ਗਿਆ ਜਿੱਥੇ ਉਸ ਤੋਂ ਘਰ ਦਾ ਸਾਰਾ ਕੰਮ ਕਰਵਾਇਆ ਜਾਂਦਾ। ਉਸ ਨੂੰ ਸਕੂਲ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ ਸੀ ਅਤੇ ਉਸ ਦੀ ਜ਼ਿੰਦਗੀ ਇੱਕ ਬੰਦੀਖਾਨਾ ਬਣ ਗਈ। ਉਹ ਰੋਜ਼ ਆਪਣੇ ਭਰਾ ਜੱਸੇ ਨੂੰ ਯਾਦ ਕਰਦੀ ਅਤੇ ਉਸ ਦੇ ਮਨ ਦੇ ਵਿੱਚ ਇੱਕੋ ਸਵਾਲ ਸੀ, ਭਾਜੀ ਨੇ ਮੈਨੂੰ ਕਿਉਂ ਛੱਡ ਦਿੱਤਾ? ਉਸ ਦੇ ਦਿਲ ਵਿੱਚ ਗੁੱਸਾ, ਦਰਦ ਅਤੇ ਬਹੁਤ ਸਾਰੇ ਨਾ ਉਲਝੇ ਸਵਾਲ ਸਨ। ਪਰ ਹਰਮਨ ਮਾਸੂਮ ਜ਼ਰੂਰ ਸੀ, ਪਰ ਕਮਜ਼ੋਰ ਨਹੀਂ ਸੀ। ਇੱਕ ਦਿਨ ਉਸਨੇ ਹਿੰਮਤ ਕਰਕੇ ਉਸ ਘਰ ਤੋਂ ਭੱਜਣ ਦਾ ਫੈਸਲਾ ਕੀਤਾ। ਉਹ ਰਾਤੋਂ ਰਾਤ ਬਠਿੰਡਾ ਦੀਆਂ ਸੜਕਾਂ ਤੇ ਭਟਕਦੀ ਰਹੀ। ਅੰਤ ਦੇ ਵਿੱਚ ਇੱਕ ਰੇਲਵੇ ਸਟੇਸ਼ਨ ਤੇ ਪਹੁੰਚੀ। ਉੱਥੇ ਇੱਕ ਬਜ਼ੁਰਗ ਅਤੇ ਦਿਆਲੂ ਔਰਤ ਬੀਬੀ ਜਸਵਿੰਦਰ ਕੌਰ ਨੇ ਉਸ ਨੂੰ ਦੇਖਿਆ। ਬੀਬੀ ਜਸਵਿੰਦਰ ਕੌਰ ਇੱਕ ਅਨਾਥ ਆਸ਼ਰਮ ਚਲਾਉਂਦੀ ਸੀ ਅਤੇ ਉਸਨੇ ਹਰਮਨ ਦੀ ਕਹਾਣੀ ਸੁਣੀ। ਉਸ ਦਾ ਦਿਲ ਪਿਘਲ ਗਿਆ ਅਤੇ ਉਹ ਹਰਮਨ ਨੂੰ ਆਪਣੇ ਨਾਲ ਲੈ ਗਈ। ਅਨਾਥ ਆਸ਼ਰਮ ਦੇ ਵਿੱਚ ਹਰਮਨ ਨੇ ਨਵਾਂ ਜੀਵਨ ਮਿਲਿਆ। ਬੀਬੀ ਜਸਵਿੰਦਰ ਕੌਰ ਨੇ ਉਸ ਨੂੰ ਮਾਵਾਂ ਵਰਗਾ ਪਿਆਰ ਦਿੱਤਾ। ਹਰਮਨ ਨੇ ਆਪਣੀ ਪੜ੍ਹਾਈ ਦੁਬਾਰਾ ਸ਼ੁਰੂ ਕੀਤੀ। ਉਸ ਦੇ ਦਿਲ ਵਿੱਚ ਇੱਕ ਅੱਗ ਭੜਕ ਰਹੀ ਸੀ, ਆਪਣੇ ਨਾਲ ਹੋਏ ਅਨਿਆਂ ਦਾ ਬਦਲਾ ਲੈਣ ਲਈ ਨਹੀਂ, ਬਲਕਿ ਇਨਸਾਫ ਪ੍ਰਾਪਤ ਕਰਨ ਲਈ ਅਤੇ ਆਪਣੀ ਜ਼ਿੰਦਗੀ ਨੂੰ ਇੱਕ ਮਕਸਦ ਦੇਣ ਦੀ। ਉਸਨੇ ਦਿਨ ਰਾਤ ਮਿਹਨਤ ਕੀਤੀ। ਉਸਨੇ ਸੋਚਿਆ, ਜੇ ਅੱਜ ਮੈਂ ਘਰੇ ਚਲੀ ਗਈ, ਸ਼ਾਇਦ ਇਹ ਮੌਕਾ ਮੈਨੂੰ ਦੁਬਾਰਾ ਨਹੀਂ ਮਿਲਣਾ। ਸ਼ਾਇਦ ਅੱਜ ਤੋਂ ਬਾਅਦ ਮੈਂ ਦੁਬਾਰਾ ਵਿਕ ਜਾਵਾਂ, ਮੈਨੂੰ ਦੁਬਾਰਾ ਕਿਤੇ ਵੇਚ ਆਵੇ। ਨਹੀਂ, ਮੈਂ ਅਜਿਹਾ ਨਹੀਂ ਹੋਣ ਦੇਵਾਂਗੀ। ਮੈਂ ਆਪਣੀ ਬੁੱਧੀ ਨਾਲ, ਆਪਣੀ ਲਗਨ ਨਾਲ ਕੁਝ ਨਾ ਕੁਝ ਬਣ ਕੇ ਰਹਾਂਗੀ। ਉਸਨੇ 10ਵੀਂ, 12ਵੀਂ ਅਤੇ ਫਿਰ ਕਾਲਜ ਦੀ ਪੜ੍ਹਾਈ ਪੂਰੀ ਕੀਤੀ। ਉਸ ਦਾ ਇੱਕੋ ਇੱਕ ਮਕਸਦ ਸੀ, ਵੱਡੀ ਪੁਲਿਸ ਅਫਸਰ ਬਣਨਾ ਅਤੇ ਤਾਂ ਜੋ ਕਿਸੇ ਹੋਰ ਹਰਮਨ ਨੂੰ ਅਜਿਹੇ ਦਰਦ ਤੋਂ ਬਚਾ ਸਕੇ। ਉਸਨੇ PCS ਦੀ ਤਿਆਰੀ ਸ਼ੁਰੂ ਕੀਤੀ ਅਤੇ ਆਪਣੀ ਸਾਰੀ ਸ਼ਕਤੀ, ਸਾਰੀ ਤੜਫ ਇਸ ਵਿੱਚ ਲਗਾ ਦਿੱਤੀ। ਉਸ ਦੇ ਅੰਦਰ ਦਾ ਦਰਦ ਤੇ ਅਨਿਆਂ ਉਸ ਦੀ ਸਭ ਤੋਂ ਵੱਡੀ ਪ੍ਰੇਰਣਾ ਬਣ ਗਿਆ। ਕਈ ਰਾਤਾਂ ਉਸਨੇ ਜਾਗ ਕੇ ਪੜ੍ਹਾਈ ਕੀਤੀ। ਆਖਿਰਕਾਰ ਉਸ ਦੀ ਮਿਹਨਤ ਅਤੇ ਵਾਹਿਗੁਰੂ ਦੀ ਕਿਰਪਾ ਰੰਗ ਲਿਆਈ। ਉਸਨੇ PCS ਦੀ ਪ੍ਰੀਖਿਆ ਪਾਸ ਕੀਤੀ ਅਤੇ ਆਪਣੀ ਮਿਹਨਤ ਅਤੇ ਸਮਰਪਣ ਸਦਕਾ ਪੰਜਾਬ ਪੁਲਿਸ ਦੇ ਵਿੱਚ SP ਯਾਨੀ ਸੁਪਰੀਡੈਂਟ ਆਫ ਪੁਲਿਸ ਦਾ ਉੱਚ ਅਹੁਦਾ ਪ੍ਰਾਪਤ ਕੀਤਾ। SP ਬਣਨ ਤੋਂ ਬਾਅਦ ਉਸਨੇ ਸਭ ਤੋਂ ਪਹਿਲਾਂ ਆਪਣੇ ਪੁਰਾਣੇ ਪਿੰਡ ਰਾਏਪੁਰ ਜਾਣ ਦੀ ਕੋਸ਼ਿਸ਼ ਕੀਤੀ, ਪਰ ਪਿੰਡ ਉਜੜ ਚੁੱਕਿਆ ਸੀ। ਉਸ ਨੂੰ ਪਤਾ ਲੱਗਿਆ ਪਿਤਾ ਦੀ ਬਿਮਾਰੀ ਤੋਂ ਬਾਅਦ ਮਾਂ ਵੀ ਦੁਨੀਆ ਤੋਂ ਚਲੀ ਗਈ ਹੈ ਅਤੇ ਜੱਸਾ ਵੀ ਪਿੰਡ ਛੱਡ ਕੇ ਕਿਤੇ ਚਲਾ ਗਿਆ ਹੈ। ਉਸ ਦੇ ਦਿਲ ਵਿੱਚ ਅਜੀਬ ਜਿਹਾ ਖਿਆਲ ਪੈਦਾ ਹੋਇਆ। ਉਹ ਅੱਜ ਵੀ ਆਪਣੇ ਭਰਾ ਜੱਸੇ ਨੂੰ ਲੱਭ ਰਹੀ ਸੀ, ਇਹ ਜਾਣਨ ਲਈ ਕਿ ਉਸਨੇ ਅਜਿਹਾ ਕਿਉਂ ਕੀਤਾ, ਉਸ ਨੂੰ ਅਜਿਹੀ ਕੀ ਮਜਬੂਰੀ ਸੀ ਵੀ ਉਸਨੇ ਆਪਣੀ ਭੈਣ ਨੂੰ ਵੇਚ ਦਿੱਤਾ, ਉਹ ਵੀ ਅਜਿਹੇ ਲੋਕਾਂ ਅੱਗੇ ਜਿਸ ਨੂੰ ਉਹ ਜਾਣਦਾ ਤੱਕ ਨਹੀਂ ਸੀ, ਅਤੇ ਉਹ ਸੱਚਮੁੱਚ ਉਸ ਨੂੰ ਮਾਫ ਕਰ ਪਾਵੇਗੀ ਜਾਂ ਨਹੀਂ, ਜਾਂ ਅਜਿਹੀ ਸਜ਼ਾ ਦੇਵੇਗੀ ਜਿਸ ਨਾਲ ਸਾਰਿਆਂ ਦੀ ਰੂਹ ਕੰਬ ਜਾਵੇਗੀ। ਉਧਰ ਜੱਸਾ ਆਪਣੀ ਭੈਣ ਨੂੰ ਵੇਚਣ ਦੇ ਗੁਨਾਹ ਦੇ ਬੋਝ ਹੇਠ ਦੱਬਿਆ ਪਿਤਾ ਦੀ ਜਾਨ ਬਚਾਉਣ ਤੋਂ ਬਾਅਦ ਵੀ ਅੰਦਰੋਂ ਟੁੱਟ ਚੁੱਕਿਆ ਸੀ। ਪਿਤਾ ਤਾਂ ਬਚ ਗਏ, ਪਰ ਕੁਝ ਸਾਲ ਬਾਅਦ ਮਾਤਾ ਵੀ ਹਰਮਨ ਦੇ ਗਮ ਵਿੱਚ ਹੀ ਦੁਨੀਆ ਤੋਂ ਚਲੀ ਗਈ। ਜੱਸਾ ਇਕੱਲਾ ਰਹਿ ਗਿਆ। ਉਸ ਦੇ ਦਿਲ ਤੋਂ ਗੁਨਾਹ ਦਾ ਬੋਝ ਇੰਨਾ ਭਾਰੀ ਸੀ ਕਿ ਉਹ ਕਿਸੇ ਨਾਲ ਅੱਖ ਤੱਕ ਨਹੀਂ ਮਿਲਾ ਪਾਉਂਦਾ ਸੀ। ਉਸ ਨੂੰ ਲੱਗਿਆ ਸ਼ਾਇਦ ਉਹ ਇੱਕ ਵੱਡਾ ਪਾਪੀ ਹੈ, ਵੱਡਾ ਅਪਰਾਧੀ, ਜਿਸ ਨੇ ਆਪਣੇ ਹੀ ਖੂਨ ਦੇ ਰਿਸ਼ਤੇ ਨੂੰ ਵੇਚ ਦਿੱਤਾ। ਉਸ ਨੇ ਆਪਣੇ ਆਪ ਨੂੰ ਕਿਉਂ ਨਹੀਂ ਵੇਚਿਆ? ਆਪਣੀ ਭੈਣ ਦੀ ਇੰਨੀ ਵੱਡੀ ਕੁਰਬਾਨੀ ਦਿੱਤੀ, ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਂਦਾ। ਉਸਨੇ ਪਿੰਡ ਛੱਡ ਦਿੱਤਾ। ਉਹ ਸ਼ਹਿਰ ਸ਼ਹਿਰ ਭਟਕਦਾ ਰਿਹਾ, ਛੋਟੇ-ਮੋਟੇ ਕੰਮ ਕਰਦਾ ਰਿਹਾ, ਭਾਵੇਂ ਉਸ ਨੂੰ ਕੋਈ ਸਥਾਈ ਕੰਮ ਨਹੀਂ ਮਿਲਦਾ ਸੀ, ਕਿਉਂਕਿ ਉਸ ਦਾ ਮਨ ਕਿਤੇ ਲੱਗਦਾ ਹੀ ਨਹੀਂ ਸੀ। ਉਸ ਨੂੰ ਕਿਤੇ ਵੀ ਸ਼ਾਂਤੀ ਨਹੀਂ ਮਿਲਦੀ ਸੀ। ਉਸ ਦੀਆਂ ਰਾਤਾਂ ਹਰਮਨ ਦੀਆਂ ਮਾਸੂਮ ਚੀਕਾਂ ਅਤੇ ਉਸ ਦੇ ਆਪਣੇ ਗੁਨਾਹਾਂ ਦੀ ਪੀੜ ਵਿੱਚ ਬੀਤਦੀਆਂ। ਉਹ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਂਦਾ ਅਤੇ ਹਰ ਰੋਜ਼ ਆਪਣੀ ਹੀ ਨਜ਼ਰ ਵਿੱਚ ਡਿੱਗਦਾ ਰਹਿੰਦਾ। ਸਮੇਂ ਦੇ ਨਾਲ ਉਹ ਹੋਰ ਟੁੱਟਦਾ ਗਿਆ। ਉਸ ਦੀ ਸਿਹਤ ਵੀ ਖਰਾਬ ਰਹਿਣ ਲੱਗੀ। ਉਸ ਨੇ ਆਪਣੀ ਪਛਾਣ ਲੁਕਾਉਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਸ ਨੂੰ ਡਰ ਸੀ ਕਿ ਕੋਈ ਉਸ ਦੇ ਅਤੀਤ ਬਾਰੇ ਜਾਣ ਨਾ ਪਾਵੇ। ਆਖਿਰ ਵਿੱਚ ਉਹ ਬਠਿੰਡਾ ਦੇ ਕਿਸੇ ਪਰਮਜੀਤ ਢਾਬਾ ਤੇ ਕੰਮ ਕਰਨ ਲੱਗਾ, ਜਿੱਥੇ ਉਹ ਜੂਠੇ ਭਾਂਡੇ ਮਾਂਜ ਕੇ ਆਪਣਾ ਗੁਜ਼ਾਰਾ ਕਰਦਾ ਸੀ। ਇਹ ਕੰਮ ਉਸ ਨੂੰ ਆਪਣੇ ਪਾਪਾਂ ਦੀ ਸਜ਼ਾ ਵਾਂਗ ਲੱਗਦਾ ਸੀ। ਉਸ ਨੂੰ ਯਕੀਨ ਸੀ ਕਿ ਹਰਮਨ ਜਾਂ ਤਾਂ ਮਰ ਚੁੱਕੀ ਹੈ ਜਾਂ ਉਸ ਨੂੰ ਕਦੇ ਮਿਲ ਨਹੀਂ ਪਾਵੇਗੀ। ਉਸ ਦੀ ਜ਼ਿੰਦਗੀ ਨਿਰਾਸ਼ਾ ਦੇ ਹਨੇਰੇ ਵਿੱਚ ਡੁੱਬੀ ਸੀ। ਉਹ ਹੁਣ ਸਿਰਫ ਜੱਸਾ ਨਹੀਂ ਸੀ, ਉਹ ਇੱਕ ਭਟਕਦੀ ਆਤਮਾ ਵਾਂਗ ਬਣ ਚੁੱਕਿਆ ਸੀ, ਇੱਕ ਗੁਨਾਹ ਦਾ ਪ੍ਰਤੀਕ ਜਿਸ ਨੂੰ ਸਮਾਜ ਨੇ ਨਹੀਂ, ਸਗੋਂ ਉਸ ਦੀ ਆਪਣੀ ਆਤਮਾ ਨੇ ਸਜ਼ਾ ਦਿੱਤੀ ਸੀ। ਅਸੀਂ ਵਾਪਸ ਆਉਂਦੇ ਹਾਂ ਉਸ ਬਰਸਾਤੀ ਢਾਬੇ ਤੇ, ਜਿੱਥੇ SP ਹਰਮਨ ਕੌਰ ਆਪਣੇ ਸਾਹਮਣੇ ਖੜੇ ਆਪਣੇ ਹੀ ਭਰਾ ਜੱਸੇ ਨੂੰ ਦੇਖ ਰਹੀ ਹੈ। ਜੱਸਾ ਜੋ ਡਰ ਅਤੇ ਸ਼ਰਮ ਨਾਲ ਸਿਰ ਝੁਕਾਈ ਖੜਾ ਹੈ, ਉਸਨੇ ਹਰਮਨ ਨੂੰ ਪਛਾਣਿਆ ਨਹੀਂ। 10 ਸਾਲ ਨੇ ਬਹੁਤ ਕੁਝ ਬਦਲ ਦਿੱਤਾ ਸੀ। ਇੱਕ ਮਾਸੂਮ ਬੱਚੀ ਇੱਕ ਰੋਬਦਾਰ ਅਫਸਰ ਬਣ ਚੁੱਕੀ ਸੀ ਅਤੇ ਜਵਾਨ ਜੱਸਾ ਇੱਕ ਥੱਕਿਆ ਹੋਇਆ, ਨਿਰਾਸ਼ ਅਤੇ ਬੁੱਢਾ ਜਿਹਾ ਵਿਅਕਤੀ ਲੱਗ ਰਿਹਾ ਸੀ। SP ਹਰਮਨ ਨੇ ਆਪਣੇ ਦਿਲ ਤੇ ਕਾਬੂ ਪਾਇਆ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਅੰਦਰੂਨੀ ਤੌਰ ਤੇ ਆਪਣੇ ਆਪ ਨੂੰ ਮਜ਼ਬੂਤ ਰੱਖਿਆ। ਉਸਨੇ ਆਪਣੀ ਆਵਾਜ਼ ਨੂੰ ਜਿੰਨਾ ਹੋ ਸਕੇ ਸ਼ਾਂਤ ਅਤੇ ਸਪਸ਼ਟ ਬਣਾਇਆ। "ਜੱਸੇ, ਤੂੰ ਇੱਥੇ ਕੀ ਕਰ ਰਿਹਾ ਹੈ?" ਉਸ ਦੀ ਆਵਾਜ਼ ਵਿੱਚ ਇੱਕ ਕੰਬਣੀ ਸੀ ਜੋ ਸਿਰਫ ਉਸਨੇ ਹੀ ਮਹਿਸੂਸ ਕੀਤੀ। ਜੱਸਾ ਇਹ ਅਣਜਾਣ ਆਵਾਜ਼ ਸੁਣ ਕੇ ਚੌਂਕਿਆ। ਉਸਨੇ ਸਿਰ ਚੁੱਕ ਕੇ ਹੈਰਾਨੀ ਨਾਲ SP ਹਰਮਨ ਵੱਲ ਦੇਖਿਆ। ਉਸ ਦੇ ਮਨ ਵਿੱਚ ਇੱਕ ਝਲਕ ਆਈ, ਪਰ ਉਹ ਪੂਰੀ ਤਰ੍ਹਾਂ ਪਛਾਣ ਨਹੀਂ ਸਕਿਆ। "ਮੈਡਮ ਜੀ, ਮੈਂ ਤਾਂ ਇੱਥੇ ਕੰਮ ਕਰਦਾ ਹਾਂ। ਜੇਕਰ ਤੁਹਾਨੂੰ ਕੋਈ ਸਵਾਲ ਹੈ ਜਾਂ ਤੁਹਾਨੂੰ ਕੋਈ ਚਾਹੀਦਾ ਹੈ, ਤੁਸੀਂ ਢਾਬੇ ਦੇ ਮਾਲਕ ਨਾਲ ਗੱਲ ਕਰ ਸਕਦੇ ਹੋ," ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, ਨਜ਼ਰਾਂ ਝੁਕਾ ਕੇ। "ਮੈਨੂੰ ਪਛਾਣਿਆ ਨਹੀਂ?" SP ਹਰਮਨ ਦੀ ਆਵਾਜ਼ ਵਿੱਚ ਦਰਦ ਦੀ ਇੱਕ ਧੁਨ ਸੀ ਜੋ ਹਰ ਸ਼ਬਦ ਨਾਲ ਵਧ ਰਹੀ ਸੀ। ਜੱਸੇ ਨੇ ਦੁਬਾਰਾ ਉਸ ਵੱਲ ਦੇਖਿਆ।
ਉਸ ਦੀਆਂ ਅੱਖਾਂ ਵਿੱਚ ਅਜੇ ਵੀ ਪਛਾਣ ਦੀ ਚਮਕ ਨਹੀਂ ਸੀ। ਥਕਾਵਟ ਅਤੇ ਮਜਬੂਰੀ ਨੇ ਉਸ ਦੇ ਚਿਹਰਿਆਂ ਦੇ ਸਾਰੇ ਭਾਵਾਂ ਨੂੰ ਖੋਹ ਲਿਆ ਸੀ। "ਨਹੀਂ ਮੈਡਮ, ਮੈਂ ਸ਼ਾਇਦ ਤੁਹਾਨੂੰ ਪਹਿਲਾਂ ਕਦੇ ਨਹੀਂ ਦੇਖਿਆ," ਉਸਨੇ ਸਪਸ਼ਟਤਾ ਨਾਲ ਕਿਹਾ, ਨੀਵੀਂ ਪਾ ਕੇ। SP ਹਰਮਨ ਦਾ ਦਿਲ ਦਰਦ ਨਾਲ ਭਰ ਗਿਆ। ਉਸਨੇ ਇੱਕ ਲੰਬਾ ਸਾਹ ਲਿਆ ਅਤੇ ਉਸ ਦੀ ਆਵਾਜ਼ ਵਿੱਚ ਹੁਣ ਭਾਵਨਾਵਾਂ ਦੀ ਡੂੰਘਾਈ ਸੀ। ਮੈਂ ਹਰਮਨ ਹਾਂ, ਤੇਰੀ ਭੈਣ।" ਇਹ ਸ਼ਬਦ ਸੁਣ ਕੇ ਜੱਸੇ ਤੇ ਜਿਵੇਂ ਬਿਜਲੀ ਡਿੱਗ ਪਈ। ਉਸ ਦੇ ਹੱਥੋਂ ਜੂਠੇ ਭਾਂਡੇ ਹੇਠਾਂ ਡਿੱਗ ਪਏ ਅਤੇ ਇੱਕ ਤੇਜ਼ ਆਵਾਜ਼ ਨਾਲ ਟੁੱਟ ਗਏ। ਉਸ ਦੀਆਂ ਅੱਖਾਂ ਹੈਰਾਨੀ ਨਾਲ ਵੱਡੀਆਂ ਹੋ ਗਈਆਂ। ਉਸ ਦਾ ਚਿਹਰਾ ਪੀਲਾ ਪੈ ਚੁੱਕਿਆ ਸੀ ਅਤੇ ਉਸ ਦੇ ਸਰੀਰ ਵਿੱਚੋਂ ਜਿਵੇਂ ਜਾਨ ਨਿਕਲ ਗਈ ਹੋਵੇ। ਉਹ ਕੰਬਣ ਲੱਗਾ। ਉਸ ਨੂੰ ਲੱਗਿਆ ਜਿਵੇਂ ਉਸ ਦਾ ਸਭ ਤੋਂ ਵੱਡਾ ਗੁਨਾਹ ਅੱਜ ਉਸ ਦੇ ਸਾਹਮਣੇ ਜਿਉਂਦਾ ਹੋ ਕੇ ਖੜ੍ਹਾ ਹੋ ਗਿਆ ਹੋਵੇ। "ਹਰਮਨ, ਤੂੰ ਜਿਉਂਦੀ ਹੈ?" ਉਸ ਦੀ ਆਵਾਜ਼ ਫਸ ਗਈ ਸੀ ਅਤੇ ਉਸਨੇ ਆਪਣੇ ਆਪ ਨੂੰ ਪਿੱਛੇ ਖਿੱਚਣਾ ਸ਼ੁਰੂ ਕਰ ਦਿੱਤਾ, ਜਿਵੇਂ ਉਹ SP ਹਰਮਨ ਦੀਆਂ ਨਜ਼ਰਾਂ ਤੋਂ ਬਚਣਾ ਚਾਹੁੰਦਾ ਹੋਵੇ। ਉਹ ਜ਼ਮੀਨ ਤੇ ਬੈਠ ਕੇ ਕੰਬਦੇ ਹੱਥਾਂ ਨਾਲ SP ਹਰਮਨ ਦੇ ਪੈਰਾਂ ਤੇ ਡਿੱਗ ਪਿਆ। "ਮੈਡਮ, ਭੈਣੇ, ਮੈਨੂੰ ਮਾਫ਼ ਕਰ ਦਿਓ, ਮੈਨੂੰ ਬਖਸ਼ ਦਿਓ, ਮੈਂ ਗੁਨਾਹਗਾਰ ਹਾਂ।" ਉਸ ਦੀਆਂ ਅੱਖਾਂ ਵਿੱਚੋਂ ਹੰਝੂ ਅਤੇ ਪਛਤਾਵਾ ਇੱਕੋ ਸਮੇਂ ਵਹਿ ਰਹੇ ਸਨ। ਢਾਬੇ ਦੇ ਮਾਲਕ ਅਤੇ ਹੋਰ ਗਾਹਕ ਇਹ ਸਭ ਦੇਖ ਕੇ ਹੈਰਾਨ ਰਹਿ ਗਏ। ਉਹਨਾਂ ਨੂੰ ਸਮਝ ਨਹੀਂ ਆ ਰਿਹਾ ਸੀ ਵੀ ਇੱਕ ਰੋਹਬਦਾਰ SP ਅਫਸਰ ਅਤੇ ਇੱਕ ਢਾਬੇ ਦੇ ਕਾਮੇ ਦਾ ਇਹ ਕੀ ਰਿਸ਼ਤਾ ਹੈ। ਸਿਪਾਹੀ ਅਮਨ ਵੀ ਹੈਰਾਨ ਖੜ੍ਹਾ ਸੀ, ਕਿਉਂਕਿ ਉਸਨੇ ਕਦੇ SP ਹਰਮਨ ਨੂੰ ਇੰਨਾ ਭਾਵੁਕ ਨਹੀਂ ਦੇਖਿਆ। SP ਹਰਮਨ ਨੇ ਹੌਲੀ-ਹੌਲੀ ਨਾਲ ਅੱਗੇ ਵਧ ਕੇ ਜੱਸੇ ਨੂੰ ਬਾਹਾਂ ਤੋਂ ਫੜ ਕੇ ਉਠਾਇਆ। ਉਸਨੇ ਆਪਣੀ ਵਰਦੀ ਦੀ ਪਰਵਾਹ ਨਹੀਂ ਕੀਤੀ, ਜੋ ਮੀਂਹ ਅਤੇ ਜੱਸੇ ਦੇ ਗੰਦੇ ਕੱਪੜਿਆਂ ਕਾਰਨ ਗਿੱਲੀ ਅਤੇ ਗੰਦੀ ਹੋ ਚੁੱਕੀ ਸੀ। ਉਸਨੇ ਜੱਸੇ ਦੇ ਚਿਹਰੇ ਤੇ ਪਈ ਮਿੱਟੀ ਤੇ ਪਾਣੀ ਨੂੰ ਆਪਣੇ ਹੱਥਾਂ ਨਾਲ ਪੂੰਝਿਆ। ਉਸ ਦਾ ਚਿਹਰਾ, ਜੋ ਹੁਣ ਤੱਕ ਗੁੱਸੇ ਅਤੇ ਦਰਦ ਨਾਲ ਭਰਿਆ ਸੀ, ਹੁਣ ਇੱਕ ਅਥਾਹ ਪਿਆਰ ਅਤੇ ਹਮਦਰਦੀ ਨਾਲ ਚਮਕ ਗਿਆ। "ਮੈਂ ਤੈਨੂੰ ਮਾਫ਼ੀ ਦੇਣ ਨਹੀਂ ਆਈ, ਜੱਸੇ।" SP ਹਰਮਨ ਦੀ ਆਵਾਜ਼ ਵਿੱਚ ਦਰਦ ਸੀ, ਪਰ ਨਾਲ ਹੀ ਅਥਾਹ ਪਿਆਰ ਵੀ। "ਮੈਂ ਤੈਨੂੰ ਲੱਭਣ ਆਈ ਹਾਂ। ਮੈਂ ਜਾਣਨਾ ਚਾਹੁੰਦੀ ਸੀ ਮੇਰਾ ਭਰਾ ਕਿਸ ਹਾਲਤ ਦੇ ਵਿੱਚ ਹੈ।" ਜੱਸੇ ਨੇ ਅਵਿਸ਼ਵਾਸ ਨਾਲ ਆਪਣੀ ਭੈਣ ਵੱਲ ਦੇਖਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਉਸ ਦੀ ਭੈਣ, ਜਿਸ ਨੂੰ ਉਸ ਨੇ ਵੇਚ ਦਿੱਤਾ ਸੀ, ਅੱਜ SP ਬਣ ਕੇ ਉਸ ਦੇ ਸਾਹਮਣੇ ਖੜ੍ਹੀ ਸੀ ਅਤੇ ਉਸ ਨੂੰ ਮਾਫ਼ੀ ਮੰਗਣ ਦੀ ਬਜਾਏ ਲੱਭਣ ਦੀ ਗੱਲ ਕਰ ਰਹੀ ਸੀ। SP ਹਰਮਨ ਨੇ ਸਿਪਾਹੀ ਅਮਨ ਵੱਲ ਇਸ਼ਾਰਾ ਕੀਤਾ ਅਤੇ ਕਿਹਾ, "ਅਮਨ, ਸਾਰੇ ਲੋਕਾਂ ਨੂੰ ਬਾਹਰ ਜਾਣ ਲਈ ਕਹੋ ਅਤੇ ਢਾਬੇ ਦੇ ਮਾਲਕ ਨੂੰ ਵੀ। ਸਾਨੂੰ ਕੁਝ ਜ਼ਰੂਰੀ ਗੱਲ ਕਰਨੀ ਹੈ, ਕੁਝ ਨਿੱਜੀ ਗੱਲ।" ਢਾਬੇ ਦਾ ਮਾਲਕ ਅਤੇ ਸਾਰੇ ਗਾਹਕ ਬਾਹਰ ਚਲੇ ਗਏ। ਅੰਦਰ ਸਿਰਫ SP ਹਰਮਨ, ਜੱਸਾ ਅਤੇ ਸਿਪਾਹੀ ਅਮਨ ਰਹਿ ਗਏ। "ਬੈਠ ਜਾ ਜੱਸੇ।" SP ਹਰਮਨ ਨੇ ਇੱਕ ਬੈਂਚ ਵੱਲ ਇਸ਼ਾਰਾ ਕੀਤਾ। ਜੱਸਾ ਡਰਦੇ ਡਰਦੇ ਬੈਠ ਗਿਆ, ਨਜ਼ਰਾਂ ਝੁਕਾ ਕੇ। "ਤੂੰ ਜਾਣਦਾ ਹੈ ਜੱਸੇ, ਕਿ ਮੈਂ ਕਿੰਨੇ ਸਾਲ ਤੈਨੂੰ ਲੱਭਦੀ ਰਹੀ?" SP ਹਰਮਨ ਨੇ ਕੰਬਦੀ ਆਵਾਜ਼ ਵਿੱਚ ਪੁੱਛਿਆ। "ਕਿਉਂ ਨਹੀਂ ਦੱਸਿਆ ਕਿ ਪਿਤਾ ਜੀ ਠੀਕ ਹੋ ਗਏ ਸਨ? ਕਿਉਂ ਨਹੀਂ ਆਇਆ ਤੂੰ ਮੈਨੂੰ ਵਾਪਸ ਲੈਣ? ਤੈਨੂੰ ਪਤਾ ਵੀ ਹੈ ਮੇਰੇ ਤੇ ਕੀ ਕੀ ਬੀਤੀ ਹੈ?" ਜੱਸੇ ਨੇ ਸਿਰ ਝੁਕਾ ਲਿਆ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਭਰ ਆਏ। ਉਸਨੇ ਹੱਥ ਜੋੜ ਕੇ ਕਿਹਾ, "ਮੈਂ ਆਪਣੀ ਮਾਂ ਨੂੰ ਬਹੁਤ ਲੱਭਿਆ ਹਰਮਨ, ਜਦੋਂ ਮੈਂ ਤੈਨੂੰ ਉੱਥੇ ਛੱਡ ਆਇਆ ਸੀ ਨਾ, ਤਾਂ ਕੁਝ ਦਿਨਾਂ ਬਾਅਦ ਮੈਨੂੰ ਪਤਾ ਲੱਗਿਆ ਉਹ ਲੋਕ ਤੈਨੂੰ ਕਿਸੇ ਹੋਰ ਸ਼ਹਿਰ ਲੈ ਗਏ ਹਨ। ਮੈਂ ਉਦੋਂ ਬਹੁਤ ਛੋਟਾ ਸੀ ਅਤੇ ਡਰਿਆ ਹੋਇਆ ਵੀ ਸੀ। ਮੈਂ ਉਹਨਾਂ ਨੂੰ ਲੱਭਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਮੈਂ ਕਾਮਯਾਬ ਨਹੀਂ ਹੋ ਸਕਿਆ। ਮੈਂ ਆਪਣੇ ਆਪ ਨੂੰ ਮਾਫ ਨਹੀਂ ਕਰ ਪਾਉਂਦਾ। ਮੇਰੀ ਮਾਂ ਵੀ ਤੇਰੇ ਗਮ ਦੇ ਵਿੱਚ ਹੀ ਇਸ ਦੁਨੀਆ ਤੋਂ ਚਲੀ ਗਈ। ਮੈਂ ਉਸ ਨੂੰ ਵੀ ਗਵਾ ਦਿੱਤਾ। ਮੈਂ ਤੇਰੇ ਗਮ ਵਿੱਚ ਹਰ ਰੋਜ਼ ਮਰਦਾ। ਮੈਨੂੰ ਲੱਗਿਆ ਤੂੰ ਵੀ ਸ਼ਾਇਦ ਦੁਨੀਆ ਤੋਂ ਚਲੀ ਗਈ ਹੋਵੇਂਗੀ ਜਾਂ ਤੈਨੂੰ ਕਦੇ ਲੱਭ ਹੀ ਨਹੀਂ ਪਾਵਾਂਗਾ। ਮੈਂ ਇਸ ਲਈ ਨਹੀਂ ਆਇਆ ਕਿ ਮੈਨੂੰ ਆਪਣੇ ਆਪ ਤੋਂ ਸ਼ਰਮ ਆਉਂਦੀ ਸੀ, ਆਪਣੇ ਗੁਨਾਹਾਂ ਤੋਂ। ਉਸ ਦੀ ਆਵਾਜ਼ ਰੁਕ ਗਈ। ਮੈਂ ਬਹੁਤ ਬੁਰਾ ਭਰਾ ਹਾਂ ਹਰਮਨ। ਮੈਂ ਤੈਨੂੰ ਵੇਚ ਦਿੱਤਾ। ਮੇਰੇ ਤੇ ਕੇਸ ਕਰਵਾ ਦੇ, ਮੈਨੂੰ ਜੇਲ੍ਹ ਭੇਜ ਦੇ। ਹੁਣ ਤਾਂ ਤੇਰੇ ਹੱਥ ਦੇ ਵਿੱਚ ਹੈ। ਇੱਕ ਪਲ ਦੇ ਵਿੱਚ ਢਹਿ ਢੇਰੀ ਕਰ ਦੇ। ਮੈਂ ਇਹ ਜ਼ਿੰਦਗੀ ਹੋਰ ਨਹੀਂ ਜਿਉਣਾ ਚਾਹੁੰਦਾ। ਜੱਸਾ ਫਿਰ ਤੋਂ ਭੱਬਾ ਮਾਰ ਕੇ ਰੋਣ ਲੱਗ ਪਿਆ ਅਤੇ ਉਸ ਦੀ ਆਵਾਜ਼ ਵਿੱਚ ਸੱਚਾ ਪਛਤਾਵਾ ਸੀ, ਜੋ ਦਰਦ ਦੀ ਹੱਦ ਪਾਰ ਕਰ ਚੁੱਕਿਆ ਸੀ। SP ਹਰਮਨ ਦਾ ਦਿਲ ਦਰਦ ਨਾਲ ਭਰ ਗਿਆ। ਉਸਨੇ ਦੇਖਿਆ ਕਿ ਜੱਸਾ ਪਿਛਲੇ 10 ਸਾਲਾਂ ਤੋਂ ਨਰਕ ਵਰਗੀ ਜ਼ਿੰਦਗੀ ਗੁਜ਼ਾਰ ਰਿਹਾ ਹੈ। ਉਸ ਦੇ ਚਿਹਰੇ ਤੇ ਪਈਆਂ ਝੁਰੜੀਆਂ, ਉਸ ਦੀਆਂ ਅੱਖਾਂ ਦੀ ਨਿਰਾਸ਼ਾ ਅਤੇ ਉਸ ਦੇ ਜੂਠੇ ਭਾਂਡੇ ਮਾਂਜਣਾ, ਉਸ ਦਾ ਬਿਲਕੁਲ ਕੰਡੇ ਵਰਗਾ ਸਰੀਰ, ਇਹ ਸਭ ਉਸ ਦੇ ਅੰਦਰੂਨੀ ਦਰਦ ਦਾ ਪ੍ਰਤੀਬਿੰਬ ਸਨ। ਉਸਨੇ ਆਪਣੀ ਜ਼ਿੰਦਗੀ ਵਿੱਚ ਬਹੁਤ ਕੁਝ ਸਹਾਰਿਆ ਸੀ, ਪਰ ਅੱਜ ਉਸ ਦਾ ਦਰਦ ਜੱਸੇ ਦੇ ਦਰਦ ਅੱਗੇ ਬਹੁਤ ਛੋਟਾ ਲੱਗ ਰਿਹਾ ਸੀ। SP ਹਰਮਨ ਨੇ ਇੱਕ ਲੰਬਾ ਸਾਹ ਲਿਆ। ਉਸਨੇ ਆਪਣੇ ਪੁਰਾਣੇ ਜ਼ਖਮਾਂ ਨੂੰ ਮਾਫੀ ਅਤੇ ਮਲ੍ਹਮ ਨਾਲ ਭਰਨ ਦਾ ਫੈਸਲਾ ਕੀਤਾ। ਉਸ ਦੀਆਂ ਅੱਖਾਂ ਵਿੱਚ ਹੰਝੂ ਸਨ, ਪਰ ਉਸਨੇ ਇੱਕ ਹੱਥ ਜੱਸੇ ਦੇ ਮੋਢੇ ਤੇ ਰੱਖਿਆ, ਦੂਜੇ ਹੱਥ ਨਾਲ ਉਸਦੇ ਹੰਝੂ ਪੂੰਝੇ। ਜੱਸੇ, ਉਸ ਦੀ ਆਵਾਜ਼ ਹੁਣ ਪਹਿਲਾਂ ਨਾਲੋਂ ਵੀ ਸ਼ਾਂਤ ਅਤੇ ਪਿਆਰ ਭਰੀ ਸੀ, ਮੈਂ ਤੈਨੂੰ ਜੇਲ੍ਹ ਨਹੀਂ ਭੇਜਾਂਗੀ। ਮੈਂ ਤੈਨੂੰ ਕੋਈ ਸਜ਼ਾ ਨਹੀਂ ਦੇਣਾ ਚਾਹੁੰਦੀ। ਮੈਂ ਜਾਣਦੀ ਹਾਂ ਕਿ ਤੂੰ ਮਜਬੂਰ ਸੀ। ਮੈਂ ਇਹ ਵੀ ਜਾਣਦੀ ਹਾਂ ਕਿ ਤੂੰ ਮੇਰੇ ਤੋਂ ਵੱਧ ਆਪਣੇ ਆਪ ਨੂੰ ਸਜ਼ਾ ਦਿੱਤੀ ਹੈ। ਸਾਡੇ ਪਿਤਾ ਜੀ ਨੇ ਸਾਨੂੰ ਸਿਖਾਇਆ ਸੀ, ਰਿਸ਼ਤੇ ਖੂਨ ਨਾਲ ਬਣਦੇ ਹਨ ਅਤੇ ਉਹ ਕਦੇ ਟੁੱਟਦੇ ਨਹੀਂ ਹਨ। ਜੱਸੇ ਨੇ ਹੈਰਾਨੀ ਨਾਲ ਆਪਣੀ ਭੈਣ ਵੱਲ ਦੇਖਿਆ। ਉਸ ਨੂੰ ਯਕੀਨ ਨਹੀਂ ਆ ਰਿਹਾ ਸੀ। ਤੂੰ ਮੈਨੂੰ ਮਾਫ਼ ਕਰਨ ਦੀ ਗੱਲ ਕਰ ਰਹੀ ਹੈ? ਸੱਚਮੁੱਚ ਤੂੰ ਮੈਨੂੰ ਮਾਫ਼ ਕਰ ਦੇਵੇਂਗੀ? ਮੈਂ ਤੈਨੂੰ ਕਦੇ ਨਫ਼ਰਤ ਨਹੀਂ ਕਰ ਸਕੀ ਭਰਾ ਜੀ। ਹਰਮਨ ਨੇ ਜੱਸੇ ਨੂੰ ਕੱਸ ਕੇ ਗਲੇ ਨਾਲ ਲਗਾ ਲਿਆ। ਉਸ ਦੇ ਹੰਝੂ ਜੱਸੇ ਦੇ ਮੋਢੇ ਤੇ ਡਿੱਗ ਰਹੇ ਸਨ। ਉਹ ਇੱਕ ਦੂਜੇ ਨੂੰ ਬਹੁਤ ਦੇਰ ਤੱਕ ਜੱਫੀ ਪਾਏ ਖੜੇ ਰਹੇ। ਇਹ ਸਿਰਫ ਦੋ ਭੈਣ ਭਰਾ ਦਾ ਮਿਲਣ ਨਹੀਂ ਸੀ, ਇਹ ਦੋ ਟੁੱਟੀਆਂ ਹੋਈਆਂ ਰੂਹਾਂ ਦਾ ਮਿਲਣ ਸੀ, ਜਿੱਥੇ ਪਿਆਰ ਨੇ ਗੁਨਾਹਾਂ ਨੂੰ ਅਤੇ ਮਾਫੀ ਨੇ ਨਫ਼ਰਤ ਨੂੰ ਹਰਾਇਆ। ਤੂੰ ਮੇਰਾ ਵੱਡਾ ਭਰਾ ਹੈ ਜੱਸੇ। ਮੈਂ ਜਾਣਦੀ ਹਾਂ ਤੂੰ ਸੱਚਮੁੱਚ ਮਜਬੂਰ ਸੀ ਅਤੇ ਤੂੰ ਜੋ ਕੀਤਾ ਉਹ ਸਾਡੇ ਪਿਤਾ ਦੀ ਜਾਨ ਬਚਾਉਣ ਲਈ ਕੀਤਾ। ਜੇਕਰ ਤੂੰ ਮੈਨੂੰ ਦੱਸ ਦਿੰਦਾ, ਮੈਂ ਖੁਸ਼ੀ-ਖੁਸ਼ੀ ਇਹ ਸਾਰਾ ਕੁਝ ਕਰਨ ਲਈ ਤਿਆਰ ਹੋ ਜਾਂਦੀ। ਬਸ ਕਮੀ ਇੱਥੇ ਸੀ, ਤੂੰ ਮੈਨੂੰ ਦੱਸਿਆ ਨਹੀਂ। ਮੈਂ ਤੈਨੂੰ ਮਾਫ ਕਰਦੀ ਹਾਂ ਅਤੇ ਮੈਂ ਚਾਹੁੰਦੀ ਹਾਂ ਕਿ ਤੂੰ ਆਪਣੇ ਆਪ ਨੂੰ ਮਾਫ ਕਰੇ। ਤੂੰ ਇਹ ਸਜ਼ਾ ਨਾ ਦੇ। ਹੁਣ ਇਹ ਨਰਕ ਭਰੀ ਜ਼ਿੰਦਗੀ ਛੱਡ ਦੇ। ਜੱਸਾ ਭੁੱਬਾਂ ਮਾਰ ਕੇ ਰੋ ਪਿਆ।
ਤੂੰ ਸੱਚਮੁੱਚ ਦੇਵੀ ਹੈ। ਹਰਮਨ, ਤੂੰ ਮੈਨੂੰ ਬਚਾ ਲਿਆ ਹੈ। ਤੂੰ ਸਾਨੂੰ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ। SP ਹਰਮਨ ਨੇ ਸਿਪਾਹੀ ਅਮਨ ਨੂੰ ਬੁਲਾਇਆ ਅਤੇ ਕਿਹਾ, ਅਮਨ, ਸਾਡੇ ਘਰ ਫੋਨ ਕਰਕੇ ਦੱਸੋ ਕਿ ਭਾਜੀ ਮਿਲ ਗਏ ਹਨ ਅਤੇ ਢਾਬੇ ਦੇ ਮਾਲਕ ਨੂੰ ਵੀ ਕਹਿ ਦਿਓ ਕਿ ਮੇਰੇ ਭਾਜੀ ਅੱਜ ਤੋਂ ਇੱਥੇ ਕੰਮ ਨਹੀਂ ਕਰਨਗੇ। ਇਹਨਾਂ ਦਾ ਬਣਦਾ ਹਿਸਾਬ ਉਹ ਮੇਰੇ ਜ਼ਿੰਮੇ ਹੈ। ਜੋ ਵੀ ਇਹਨਾਂ ਨੇ ਉਸ ਤੋਂ ਲਿਆ ਹੈ, ਮੈਂ ਆਪੇ ਦੇਵਾਂਗੀ। ਤੇਜ਼ ਮੀਂਹ ਹੁਣ ਹੌਲੀ-ਹੌਲੀ ਇੱਕ ਬਾਰੀਕ ਬੂੰਦਾਬਾਂਦੀ ਵਿੱਚ ਬਦਲ ਗਿਆ, ਜਿਵੇਂ ਕੁਦਰਤ ਵੀ ਇਸ ਭਾਵਨਾਤਮਕ ਮਿਲਣ ਤੇ ਸ਼ਾਂਤ ਹੋ ਚੁੱਕੀ ਸੀ। SP ਹਰਮਨ ਤੇ ਜੱਸਾ ਦੋਵੇਂ ਭੈਣ ਭਰਾ ਇੱਕ ਦੂਜੇ ਦਾ ਹੱਥ ਫੜ ਕੇ ਢਾਬੇ ਤੋਂ ਬਾਹਰ ਨਿਕਲੇ। ਜੱਸੇ ਦੇ ਚਿਹਰੇ ਤੇ ਪਹਿਲੀ ਵਾਰ ਸੱਚੀ ਸ਼ਾਂਤੀ ਅਤੇ ਖੁਸ਼ੀ ਦੀ ਝਲਕ ਦਿਖਾਈ ਦੇ ਰਹੀ ਸੀ। ਉਸ ਦੀਆਂ ਅੱਖਾਂ ਵਿੱਚੋਂ ਹੰਝੂ ਸਨ, ਪਰ ਉਹ ਖੁਸ਼ੀ ਦੇ ਹੰਝੂ ਸਨ। ਉਹ ਆਪਣੀ ਭੈਣ ਦੀ ਸਰਕਾਰੀ ਗੱਡੀ ਵਿੱਚ ਬੈਠਿਆ। ਇਹ ਸਿਰਫ ਇੱਕ ਯਾਤਰਾ ਨਹੀਂ ਸੀ, ਇੱਕ ਨਵੀਂ ਸ਼ੁਰੂਆਤ ਸੀ, ਇੱਕ ਅਜਿਹੇ ਰਿਸ਼ਤੇ ਦੀ ਜੋ ਸਮੇਂ ਦੀਆਂ ਕਠੋਰਤਾਵਾਂ, ਗਰੀਬੀ ਦੀ ਮਾਰ ਅਤੇ ਇੱਕ ਗਲਤੀ ਦੇ ਬੋਝ ਦੇ ਬਾਵਜੂਦ ਵੀ ਅੰਤ ਵਿੱਚ ਪਿਆਰ ਅਤੇ ਮਾਫੀ ਦੇ ਬਲ ਤੇ ਮੁੜ ਸੁਰਜੀਤ ਹੋਇਆ। SP ਹਰਮਨ ਨੇ ਜੱਸੇ ਨੂੰ ਆਪਣੇ ਨਾਲ ਰੱਖਿਆ, ਉਹਨਾਂ ਨੂੰ ਇੱਕ ਸਾਫ਼ ਸੁਥਰਾ ਕੰਮ ਦਿਵਾਇਆ ਅਤੇ ਉਸ ਨੂੰ ਜ਼ਿੰਦਗੀ ਨੂੰ ਦੁਬਾਰਾ ਪਟੜੀ ਤੇ ਲਿਆਉਣ ਵਿੱਚ ਮਦਦ ਕੀਤੀ। ਜੱਸੇ ਨੇ ਵੀ ਆਪਣੀ ਬਾਕੀ ਦੀ ਜ਼ਿੰਦਗੀ ਆਪਣੀ ਭੈਣ ਦੀ ਸੇਵਾ ਵਿੱਚ ਲਗਾ ਦਿੱਤੀ। ਆਪਣੀ ਭੈਣ ਤੇ ਜਾਨ ਮਾਰਦਾ ਹੈ। ਹਾਂਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜੇਕਰ ਸੱਚਮੁੱਚ ਤੁਸੀਂ ਸੋਚਦੇ ਹੋ ਕਿ ਜੋ ਭੈਣ ਨੇ ਕੀਤਾ ਉਹ ਸਹੀ ਸੀ, ਤਾਂ ਤੁਸੀਂ ਕਮੈਂਟ ਦੇ ਵਿੱਚ ਦੱਸ ਸਕਦੇ ਹੋ। ਜਦ ਤੁਹਾਨੂੰ ਲੱਗਦਾ ਹੈ ਅਜਿਹੇ ਲੋਕ ਮਾਫੀ ਦੇ ਲਾਇਕ ਨਹੀਂ ਹਨ, ਆਪਣੀ ਭੈਣ ਦੇ ਨਾਲ ਜੋ ਉਸਨੇ ਕੀਤਾ ਇਹ ਮਾਫੀ ਦੇ ਲਾਇਕ ਨਹੀਂ ਹੈ, ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਤੁਸੀਂ ਕਿਹੜੇ ਪਾਸੇ ਹੋ? SP ਨੇ ਸਹੀ ਕੀਤਾ ਜਾਂ ਗਲਤ? ਹਾਂਜੀ, ਦੱਸਣਾ ਜੀ ਕਮੈਂਟਾਂ ਦੇ ਵਿੱਚ। ਜੇਕਰ ਵੀਡੀਓ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ। ਹਾਂਜੀ, ਧੰਨਵਾਦ।